ਈਵਨ ਜਦ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਅਰੈਸਟ ਕਰਨਾ ਸੀ, ਉਦੋਂ ਵੀ ਆਰਡਰਸ ਮਿਸਿਸ ਇੰਦਰਾ ਗਾਂਧੀ ਦੇ ਆਉਂਦੇ ਸੀਗੇ। ਰਾਹੁਲ ਜੀ, ਜੋ ਗੱਲ ਚਿਦੰਬਰਮ ਜੀ ਨੇ ਕਹੀ ਹੈ ਕਿ ਤੁਹਾਡੀ ਦਾਦੀ ਇਸ ਲਈ ਸਾਰੇ ਲਈ ਜ਼ਿੰਮੇਵਾਰ ਸੀਗੀ, ਤੁਸੀਂ ਹੁਣ ਕੀ ਕਹਿਣਾ ਇਸ ਬਾਰੇ? ਮਿਸਿਸ ਇੰਦਰਾ ਗਾਂਧੀ ਇੰਡੀਵਿਜੂਅਲੀ ਲੀਡਰ ਸੀ ਕਾਂਗਰਸ, ਪਰ ਇਹ ਡਿਸੀਜਨ ਕਾਂਗਰਸ ਦਾ ਸੀ। operation blue star ਇੱਕ ਵਜ੍ਹਾ ਸੀ ਜਿਹਦੇ ਕਰਕੇ ਪੰਜਾਬ ਡਾਰਕ ਪੀਰੀਅਡ ਵਿੱਚ ਪੁਸ਼ ਕੀਤਾ ਗਿਆ, ਧਕੇਲਿਆ ਗਿਆ। ਸਿੱਖ ਸਥਾਨਾਂ ਨੂੰ, ਸਿੱਖ ਪਰੰਪਰਾਵਾਂ ਨੂੰ, ਸਿੱਖ ਸੋਚ ਨੂੰ ਢਾਹ ਲਾਉਣ ਦਾ ਇਹ ਫੈਸਲਾ ਕੀਤਾ ਗਿਆ ਸੀ। ਪੀ ਚਿਦੰਬਰਮ ਨੇ ਆਪਣੇ ਬਿਆਨ ਵਿੱਚ ਜਦ ਕੱਲ੍ਹ ਇਹ ਸਪਸ਼ਟ ਕਰ ਦਿੱਤਾ ਕਿ ਮਿਸਿਸ ਇੰਦਰਾ ਗਾਂਧੀ ਨੂੰ ਉਹਦੇ ਇਸ ਫੈਸਲੇ ਦੀ ਸਜ਼ਾ ਬੜੀ ਵੱਡੀ ਭੁਗਤਣੀ ਪਈ, ਨੇ ਸਾਬਤ ਕਰਤਾ ਜੋ ਕਹਿ ਰਹੇ ਸੀ ਕਿ ਸ਼ੀ ਵਾਸ ਗਿਲਟੀ, ਉਹ ਗਿਲਟ ਦਾ ਐਕਸੈਪਟੈਂਸ ਕਾਂਗਰਸ ਦੇ ਇੱਕ ਸੀਨੀਅਰ ਲੀਡਰ ਨੇ ਕੀਤੀ। ਪਰ ਫੇਰ ਵੀ ਕਾਂਗਰਸ ਦੀ ਰੂਹ ਹੈ, ਸਾਰੀ ਗੱਲ ਕਹਿਣ ਤੋਂ ਬਾਅਦ ਉਹਨਾਂ ਨੇ ਜਿਹੜੀ ਗੱਲ ਕਹੀ ਉਹ ਬੜੀ ਮੰਦਭਾਗੀ ਹੈ, ਕਿਉਂਕਿ ਹਿੰਦੁਸਤਾਨ ਇੱਕ ਉਸ ਤਰ੍ਹਾਂ ਦਾ ਦੇਸ਼ ਹੈ ਜਿਹਦੀ ਨਾ ਤਾਂ ਆਰਮੀ, ਨਾ ਪੈਰਾਮਿਲਟਰੀ ਫੋਰਸਸ, ਨਾ ਪੁਲਿਸ, ਨਾ ਸਿਵਲ ਸਰਵਿਸਿਜ਼ ਪੋਲੀਟੀਕਲਾਈਜ਼ਡ ਨਹੀਂ ਹੈ ਕਿ ਜਿਹੜੇ ਆਪਣੇ ਆਪ ਤੌਰ ਤੇ ਫੈਸਲਾ ਲੈ ਕੇ ਕੋਈ ਡਿਸੀਜਨ ਲੈਣ। ਉਹਦਾ ਇਹ ਕਹਿਣਾ ਕਿ ਇਹ ਸਾਰਿਆਂ ਦੀ ਸਲਾਹ ਤੇ ਮਿਸਿਸ ਇੰਦਰਾ ਗਾਂਧੀ ਨੇ ਕੀਤਾ ਸੀਗਾ, ਇਹ ਬਿਲਕੁਲ ਨਿਰਮੂਲ ਤੇ ਨਿਰਾਧਾਰ ਹੈ, ਕਿਉਂਕਿ ਐਸਕੇ ਸਿਨਹਾ ਜਨਰਲ ਨੇ, ਜਿਹਨੂੰ ਬਾਈਪਾਸ ਕਰਕੇ ਚੀਫ ਆਫ the staff ਬਣਾਇਆ ਗਿਆ, ਉਹਨੇ ਆਪਣੀ ਇੰਟਰਵਿਊ ਵਿੱਚ after operation blue star clear ਕਿਹਾ ਕਿ ਈਵਨ ਜਦ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੂੰ ਅਰੈਸਟ ਕਰਨਾ ਸੀ, ਉਦੋਂ ਵੀ ਆਰਡਰਸ ਮਿਸਿਸ ਇੰਦਰਾ ਗਾਂਧੀ ਦੇ ਆਉਂਦੇ ਸੀਗੇ, ਜਦ ਉਥੋਂ ਤੁਹਾਡੇ ਚੌਕ ਮਹਿਤਾ ਤੋਂ ਫੜਨਾ ਸੀ। ਤੇ ਉਹਨੇ ਇੱਥੇ ਤੱਕ ਕਿਹਾ ਕਿ ਉਸ ਵੇਲੇ ਦੇ ਸੀਐਮ ਨੇ ਕਿਹਾ ਕਿ ਪ੍ਰਾਈਮ ਮਿਨਿਸਟਰ ਦੇ ਆਰਡਰ ਤੁਸੀਂ ਨਹੀਂ ਮੰਨੋਗੇ। ਸੋ ਇਹ ਕਹਿਣਾ ਕਿ ਇਹ ਕਲੈਕਟਿਵ ਡਿਸੀਜਨ ਸੀ ਆਰਮਡ ਫੋਰਸਸ ਦਾ, ਪੈਰਾਮਿਲਟਰੀ ਫੋਰਸਸ ਦਾ, ਸਿਵਲ ਦਾ ਤੇ ਮਿਸਿਸ ਇੰਦਰਾ ਗਾਂਧੀ ਦਾ, ਗਲਤ ਹੈ। ਇਹ ਕਾਂਗਰਸ ਦਾ ਡਿਸੀਜਨ ਸੀ। ਕਾਂਗਰਸ ਤੇ ਮਿਸਿਸ ਇੰਦਰਾ ਗਾਂਧੀ ਦੋਨੋਂ ਵੱਖ ਨਹੀਂ ਕੀਤੇ ਜਾ ਸਕਦੇ। ਇਸ ਡਿਸੀਜਨ ਨੇ ਜਿਹੜਾ ਅਫਸੋਸ ਇਹ ਹੈ ਕਿ ਉਹ ਡਿਸੀਜਨ ਲਿਆ, ਉਹ ਡਿਸੀਜਨ ਲੈਣ ਨਾਲ ਪੰਜਾਬ ਨੂੰ ਜਿਹੜਾ ਸੰਤਾਪ ਭੋਗਣਾ ਪਿਆ, ਕਿਉਂਕਿ operation blue star ਇੱਕ ਵਜ੍ਹਾ ਸੀ ਜਿਹਦੇ ਕਰਕੇ ਪੰਜਾਬ ਡਾਰਕ ਪੀਰੀਅਡ ਵਿੱਚ ਪੁਸ਼ ਕੀਤਾ ਗਿਆ, ਧਕੇਲਿਆ ਗਿਆ ਤੇ ਜਿਹਦੀ ਸਜ਼ਾ ਪੰਜਾਬੀਆਂ ਨੇ 20 ਸਾਲ ਭੁਗਤੀ। 20 ਸਾਲ ਦੇ ਅਰਸੇ ਵਿੱਚ ਹਜ਼ਾਰਾਂ ਬੇਗੁਨਾਹ ਨੌਜਵਾਨਾਂ ਦੇ ਸਟੇਟ ਰਿਪਰੈਸ਼ਨ ਵਿੱਚ, ਮੁਕਾਬਲਿਆਂ 'ਚ ਕਤਲ ਕੀਤੇ ਗਏ। ਹੁਣ ਇਸ ਗੱਲ ਨੂੰ ਇਹ ਕਹਿ ਦੇਣਾ ਚਿਦੰਬਰਮ ਜੀ ਦਾ ਇਸ ਵੇਲੇ ਇੱਕ ਗੱਲ ਤਾਂ ਜ਼ਾਹਰ ਕਰਦਾ ਨਾ ਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸੱਚ ਬੰਦੇ ਨੂੰ ਸਤਾਉਂਦਾ ਰਹਿੰਦਾ। ਪਰ ਚਿਦੰਬਰਮ ਨੂੰ ਇੱਕ ਐਕਸਪਲੇਨੇਸ਼ਨ ਤਾਂ ਦੇਣੀ ਪਊ ਨਾ। ਉਹ 2008 ਤੋਂ ਲੈ ਕੇ 2014 ਤੱਕ ਡਾਕਟਰ ਮਨਮੋਹਨ ਸਿੰਘ ਦੀ ਕੈਬਨਿਟ ਵਿੱਚ ਦੋ ਬੜੇ ਅਹਿਮ ਮਹਿਕਮਿਆਂ ਦੇ ਮਿਨਿਸਟਰ ਰਹੇ, ਹੋਮ ਮਿਨਿਸਟਰ ਦੇ ਵੀ ਰਹੇ ਤੇ ਫਾਈਨੈਂਸ ਵੀ ਰਹੇ। ਐਂਡ ਇਹ ਸਾਰੀਆਂ ਫਾਈਲਾਂ ਜਿਹੜੀਆਂ ਹੈਗੀਆਂ, ਇਹ ਹੋਮ ਮਿਨਿਸਟਰ ਦੇ ਥਰੂ ਪ੍ਰੋਸੈਸ ਹੁੰਦੀਆਂ ਨੇ, ਜਿਹੜੀਆਂ ਵੀ ਹੋਣ। ਤਾਂ ਮੈਂ ਅੱਜ ਇੱਕ ਗੱਲ ਕਹਿਣਾ ਚਾਹੁੰਦਾ ਕਿ akali dal ਇਸ ਗੱਲ ਨੂੰ ਬਿਲਕੁਲ ਕੰਪਲੀਟਲੀ ਚਿਦੰਬਰਮ ਦੀ ਥਿਊਰੀ ਨੂੰ ਕਿ it was a collective decision of the forces ਤੇ ਮਿਸਿਸ ਇੰਦਰਾ ਗਾਂਧੀ ਦਾ ਨਹੀਂ ਐਕਸੈਪਟ ਕਰਦਾ, ਰਾਦਰ ਇਹ ਰੀਇਟਰੇਟ ਕਰਦਾ ਕਿ ਜਿਹੜੀ ਚਿਦੰਬਰਮ ਨੇ ਬਿਗਨਿੰਗ ਵਿੱਚ ਗੱਲ ਕਹੀ ਕਿ ਇਹ ਕਾਂਗਰਸ ਤੇ ਮਿਸਿਸ ਇੰਦਰਾ ਗਾਂਧੀ ਦਾ ਡਿਸੀਜਨ ਸੀ, ਜਿਹੜੇ ਦੋਸ਼ੀ ਨੇ ਪੰਜਾਬ ਨੂੰ ਉਜਾੜਨ ਲਈ, ਪੰਜਾਬ ਦੇ ਹਾਲਾਤ ਵਿਗਾੜਨ ਲਈ, ਪੰਜਾਬ ਵਿੱਚ ਅਮਨ ਤੇ ਸ਼ਾਂਤੀ ਨੂੰ ਅੱਗ ਲਾਉਣ ਲਈ, ਕਿਉਂਕਿ ਐਡਾ ਵੱਡਾ ਇਸ ਗੱਲ ਦਾ ਇੰਪੈਕਟ ਹੋਇਆ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਜਿਹੜੇ ਮਾਸੇਕਰ ਹੋਇਆ ਦਿੱਲੀ 'ਚ, ਕਾਨਪੁਰ, ਦੂਸਰੀਆਂ ਥਾਵਾਂ ਤੇ, ਰਾਂਚੀ ਵਗੈਰਾ, ਇਹ ਸਾਰਾ ਜਦ ਇਹਨੂੰ ਕਲੱਬ ਕਰਕੇ ਦੇਖਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਇਸ ਗੱਲ ਨੂੰ ਇੰਨੀ ਕੁ ਗੱਲ ਨਾਲ ਕਹਿ ਕੇ ਨਹੀਂ ਮੁਕਾ ਸਕਦੇ ਕਿ ਮਿਸਿਸ ਇੰਦਰਾ ਗਾਂਧੀ ਨੇ ਪ੍ਰਾਈਸ ਪੇ ਕੀਤੀ। ਮਿਸਿਸ ਇੰਦਰਾ ਗਾਂਧੀ ਇੰਡੀਵਿਜੂਅਲੀ ਲੀਡਰ ਸੀ ਕਾਂਗਰਸ ਦੀ, ਪਰ ਇਹ ਡਿਸੀਜਨ ਕਾਂਗਰਸ ਦਾ ਸੀ। ਜੇ ਕਾਂਗਰਸ ਦਾ ਨਹੀਂ ਸੀ ਤਾਂ ਕਾਂਗਰਸ ਨੇ ਕਦੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਆਪਣੇ ਆਪ ਨੂੰ ਇਸ ਡਿਸੀਜਨ ਤੋਂ ਡਿਸਐਸੋਸੀਏਟ ਕੀਤਾ? ਤੇ ਜੇ ਕਾਂਗਰਸ ਦਾ ਡਿਸੀਜਨ ਸੀ ਤਾਂ ਇਹ rahul gandhi, ਸੋਨੀਆ ਗਾਂਧੀ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਦੱਸਣਾ ਪਊਗਾ ਕਿ ਰਾਹੁਲ ਜੀ, ਜੋ ਗੱਲ ਚਿਦੰਬਰਮ ਜੀ ਨੇ ਕਹੀ ਹੈ ਕਿ ਤੁਹਾਡੀ ਦਾਦੀ ਇਸ ਲਈ ਸਾਰੇ ਲਈ ਜ਼ਿੰਮੇਵਾਰ ਸੀਗੀ, ਤੁਸੀਂ ਹੁਣ ਕੀ ਕਹਿਣਾ ਇਸ ਬਾਰੇ? What you have to say about this? ਇਸ ਚਿਦੰਬਰਮ ਦੀ ਐਡਮਿਸ਼ਨ ਤੋਂ ਬਾਅਦ ਤੁਹਾਡਾ ਕੀ ਸਟੈਂਡ ਹੈ operation blue star ਬਾਰੇ? ਚਲੋ ਤੁਸੀਂ ਕਹਿਤਾ ਦਿੱਲੀ ਦੇ ਮਾਸੇਕਰ ਬਾਰੇ ਨਹੀਂ ਸੀ ਹੋਣਾ ਚਾਹੀਦਾ, ਪਰ ਜਦ ਹੁਣ ਪੀ ਚਿਦੰਬਰਮ ਦਾ ਇਹ ਆ ਗਿਆ ਕਿ ਮਿਸਿਸ ਇੰਦਰਾ ਗਾਂਧੀ ਦਾ ਗਲਤ ਫੈਸਲਾ ਸੀ, there were other ways to take out the militants from the complex। ਹੁਣ rahul gandhi ਤੋਂ ਸ਼੍ਰੋਮਣੀ akali dal ਪੁੱਛਦਾ ਹੈ ਕਿ ਰਾਹੁਲ ਜੀ, ਸੋਨੀਆ ਜੀ, ਤੁਹਾਡਾ ਕੀ ਜਵਾਬ ਹੈ ਇਸ ਸਾਰੇ ਸੰਤਾਪ ਬਾਰੇ? ਤੇ ਮੈਂ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਨੂੰ ਵੀ ਇਹ ਸਵਾਲ ਕਰੂੰਗਾ ਕਿ ਉਹ ਦੱਸਣ ਕਿ ਉਹਨਾਂ ਦਾ ਹੁਣ ਸਟੈਂਡ ਕੀ ਹੈ।
ਕੀ ਉਹ ਆਪਣੇ ਆਪ ਨੂੰ ਇਸ ਕਾਂਗਰਸ ਦੇ ਫੈਸਲੇ ਤੋਂ ਵੱਖ ਕਰਕੇ operation blue star ਦੀ ਦੋਸ਼ੀ ਮਿਸਿਸ ਇੰਦਰਾ ਗਾਂਧੀ ਦੀ ਹਮਾਇਤ ਕਰਦੇ ਆ ਕਿ ਉਹਦਾ ਵਿਰੋਧ ਕਰਦੇ ਆ? ਕਿਉਂਕਿ ਇਹ ਨਿੱਕੀ ਜਿਹੀ ਗੱਲ ਨਹੀਂ ਹੋਈ, ਇਹ ਜਿਹੜਾ ਸਾਰਾ ਵੀ ਹੋਇਆ ਬੜਾ ਵੱਡਾ ਇੱਕ ਸਿਸਟਮ ਸੀ। ਤੁਹਾਡੇ ਸਾਹਮਣੇ ਹੈ, ਮੀਡੀਆ ਦੇ ਸਾਹਮਣੇ ਹੈ ਕਿ ਫੋਰਨ ਏਜੰਸੀਆਂ ਨੂੰ ਵੀ ਕੰਸਲਟ ਕੀਤਾ ਗਿਆ, ਪੇਪਰਸ ਯੂਕੇ ਚੋਂ ਵੀ ਆਏ, ਰਸ਼ੀਆ ਦਾ ਵੀ ਨਾਂ ਚੱਲ ਰਿਹਾ ਹੈ। ਇਹ ਵੀ ਪਤਾ ਹੈ ਕਿ ਚਕਰੌਤੇ ਇੱਕ ਸਾਲ ਪਹਿਲਾਂ ਇੱਕ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਪੁਲਿਸ ਨੂੰ, ਮਿਲਟਰੀ ਨੂੰ ਉੱਥੇ ਸਾਰੀ ਐਕਸਰਸਾਈਜ਼ ਕਰਵਾਈ ਗਈ। ਕਿ ਇਹ ਦੱਸਣਾ ਪਊਗਾ ਹੁਣ ਇਹਨਾਂ ਨੂੰ, ਗਾਂਧੀ ਪਰਿਵਾਰ ਨੂੰ ਤੇ ਕਾਂਗਰਸ ਨੂੰ, ਕਿ ਇਹ ਮਿਸਿਸ ਇੰਦਰਾ ਗਾਂਧੀ ਦੇ ਆਰਡਰ ਤੋਂ ਹੋਇਆ ਜਾਂ ਸਭ ਕੁਝ, ਤੇ ਇਹਨੂੰ ਤੁਸੀਂ ਕਹਿ ਸਕਦੇ ਆ ਕਿ ਆਲ ਆਫ ਸਡਨ ਹੋ ਗਿਆ। It was a calculated move by the Congress, Punjab ਵਿਰੋਧੀ, ਪੰਜਾਬ ਦੇ ਲੋਕਾਂ ਵਿਰੋਧੀ ਤੇ ਵਿਸ਼ੇਸ਼ ਤੌਰ ਤੇ ਸਿੱਖ ਸੰਸਥਾਵਾਂ, ਸਿੱਖ ਪਰੰਪਰਾਵਾਂ ਤੇ ਸਿੱਖ ਮਰਿਆਦਾ ਨੂੰ ਤੇ ਸੋਚ ਨੂੰ ਢਾਹ ਲਾਉਣ ਲਈ ਇਹ ਕੈਲਕੂਲੇਟਡ ਮੂਵ ਸੀ। ਸੋ ਇਸ ਲਈ ਅਸੀਂ ਇੱਕ ਗੱਲ ਬੜੀ ਸਪਸ਼ਟ ਪਹਿਲਾਂ ਮੰਗਦੇ ਆ ਕਿ ਪੰਜਾਬ ਕਾਂਗਰਸ ਆਪਣਾ ਪੱਖ ਦੱਸੇ ਕੀ ਹੈ ਉਹਨਾਂ ਦਾ। ਦੂਸਰਾ, rahul gandhi ਨੂੰ ਪੰਜਾਬ ਨੂੰ ਤੇ ਸਿੱਖ ਕੌਮ ਨੂੰ ਐਡਰੈਸ ਕਰਨਾ ਪਊ ਇਸ ਇਸ਼ੂ ਤੇ ਕਿ ਉਹ ਕਿੱਥੇ ਸਟੈਂਡ ਕਰਦਾ, whether he is with Chidambaram or he is against him, ਤੇ ਜੇ ਅਗੇਂਸਟ ਹੈ ਤਾਂ ਉਹਦਾ ਕੀ ਸਟੈਂਡ ਹੈ। ਮੈਂ ਜਿਹੜੀ ਅਗਲੀ ਗੱਲ ਕਰਨੀ ਚਾਹੁੰਦਾ ਹੈਗਾ, ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਕਿ ਇੱਕ ਆਈਪੀਐਸ ਆਫੀਸਰ ਨੇ ਸੁਸਾਈਡ ਕਮਿਟ ਕੀਤਾ, ਪਰ ਉਸ ਤੋਂ ਵੱਡਾ ਦੁੱਖ ਜਿਹੜਾ ਇਹ ਹੈ ਕਿ ਉਸ ਹਾਦਸੇ ਤੋਂ ਬਾਅਦ ਜਿਸ ਤਰ੍ਹਾਂ ਉਹਨੂੰ ਹੈਂਡਲ ਕੀਤਾ ਜਾ ਰਿਹਾ ਹੈ, ਇਹ ਸਰਕਾਰ ਤੇ ਤੇ ਸਰਕਾਰ ਦੀ ਵਰਕਿੰਗ ਤੇ ਤੇ ਕਾਨੂੰਨ ਵਿਵਸਥਾ ਤੇ ਬੜੇ ਸਵਾਲ ਖੜੇ ਕਰਦਾ ਹੈ। ਹੁਣ ਇੱਥੇ ਸਭ ਤੋਂ ਬੇਸਿਕ ਸਵਾਲ ਇਹ ਉੱਠਦਾ ਹੈ ਕਿ ਮਿਸਟਰ ਕੁਮਾਰ, ਜਿਹੜਾ IPS serving officer, IG level ਦਾ ਆਫੀਸਰ, ਜਿਨ੍ਹਾਂ ਦੀ ਅੰਡਰ ਲਾਅ ਡਿਊਟੀ ਆ to deliver justice to the aggrieved people, ਉਹ ਹਾਲਾਤ ਵਿੱਚ ਆਪ ਇੱਕ ਅਗਰੀਵਡ ਬਣਾਇਆ ਗਿਆ, ਵਿਕਟਮ ਬਣਾਇਆ ਗਿਆ ਤੇ ਇਸ ਐਕਸਟੈਂਟ ਤੱਕ ਬਣਾਇਆ ਗਿਆ ਕਿ ਬੰਦੇ ਨੂੰ ਆਪਣੀ ਜਾਨ ਖਤਮ ਕਰਨ ਦਾ ਫੈਸਲਾ ਲੈਣਾ ਪਿਆ। ਹੁਣ ਸਵਾਲ ਇਹ ਉੱਠਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਜਦ ਹੈਪਨ ਹੋ ਰਹੀਆਂ ਸੀ, ਜਦ ਹੋ ਰਹੀਆਂ ਸੀਗੀਆਂ, ਉਦੋਂ ਸਰਕਾਰ ਚੁੱਪ ਸੀ ਕਿ ਸਰਕਾਰ ਦੇ ਨੋਟਿਸ ਸੀ? ਤੇ ਜੇ ਸਰਕਾਰ ਚੁੱਪ ਸੀ ਤਾਂ ਉਹਨਾਂ ਨੇ ਇੱਥੇ ਤੱਕ ਚੀਜ਼ਾਂ ਕਿਉਂ ਵਧਣ ਦਿੱਤੀਆਂ ਜਿਹਦੇ ਤੱਕ ਉਹਨੂੰ ਜਾ ਕੇ ਸੁਸਾਈਡ ਕਮਿਟ ਕਰਨਾ ਪਿਆ? ਹੁਣ ਜਿਹੜੀ ਸਭ ਤੋਂ ਵੱਡੀ ਡਿਸਟਰਬਿੰਗ ਨਿਊ ਸਿਚੁਏਸ਼ਨ ਆ, ਉਹ ਇਹ ਹੈ ਕਿ ਮਰਨ ਵਾਲਾ ਆਈਪੀਐਸ ਆਫੀਸਰ, ਉਹਦੀ ਵਾਈਫ ਆਈਏਐਸ ਆਫੀਸਰ, ਇਸ ਲੈਵਲ ਦੇ ਬੰਦਿਆਂ ਨੂੰ ਵੀ ਅੱਜ for the delivery of justice struggle ਕਰਨੀ ਪੈ ਰਹੀ ਹੈ। ਕਿਉਂ ਨਹੀਂ ਇਨਸਾਫ ਦਿੱਤਾ ਜਾ ਰਿਹਾ ਉਸ ਵਿਕਟਮ ਦੀ ਵਾਈਫ ਨੂੰ? Why the justice is being denied? ਉਹਦੀ ਮੰਗ ਕੀ ਹੈ? ਸਭ ਤੋਂ ਅੱਜ ਜੇ ਇਸ ਹਾਲਾਤ ਵਿੱਚ ਜਿਹੜਾ ਅਸਰ ਹੋਇਆ, ਜਿਹਦੇ ਸਿਰ ਤੋਂ ਸਾਈਂ ਉੱਠ ਗਿਆ, ਉਸ ਔਰਤ ਨੂੰ ਕਾਨੂੰਨ ਦੇ ਦਾਇਰੇ ਵਿੱਚ ਰਹਿੰਦਿਆਂ ਹੋਇਆਂ ਸਰਕਾਰ ਨੂੰ ਇਨਸਾਫ ਦੇਣ ਤੋਂ ਇਨਕਾਰੀ ਕਿਉਂ ਹੈ? ਕੀ ਵਜ੍ਹਾ ਹੈ ਕਿ ਉਹਦੀ ਜਿਹੜੀ ਮੰਗ ਹੈ, ਜਾਂ ਤਾਂ ਗਵਰਨਮੈਂਟ ਆਵੇ ਓਪਨਲੀ ਕਿ ਜੀ ਇਹ ਜੋ ਡਿਮਾਂਡ ਕਰ ਰਹੇ ਆ ਮੈਡਮ, ਇਹ ਅਨਰੀਜ਼ਨੇਬਲ ਹੈ, ਅਸੀਂ ਨਹੀਂ ਮੰਨਣਾ। ਜਦ ਇੱਕ ਲੇਡੀ ਜਿਹੜੀ ਚੀਫ ਮਿਨਿਸਟਰ ਨਾਲ ਫੋਰਨ ਟ੍ਰਿਪ ਤੇ, ਆਫੀਸ਼ੀਅਲ ਟੂਰ ਤੇ ਗਈ ਹੋਵੇ ਤੇ ਮਗਰੋਂ ਉਹਦਾ ਘਰ ਵਾਲਾ ਇੱਥੇ ਤੱਕ ਮਜਬੂਰ ਹੋਵੇ ਕਿ ਗੋਲੀ ਮਾਰੇ ਤੇ ਮੁੜ ਕੇ ਉਹ ਇਨਸਾਫ ਦੀ ਮੰਗ ਕਰੇ ਤੇ ਸਰਕਾਰ ਚੁੱਪ ਰਵੇ, ਮੈਂ ਤਾਂ ਨਹੀਂ ਸਮਝਦਾ ਕਿ ਇਹ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਜੇ ਕਾਨੂੰਨ ਇਸ ਨੂੰ ਵੱਡੇ ਛੋਟੇ ਦੇਖ ਕੇ ਇਨਸਾਫ ਦੀ ਡਿਲੀਵਰੀ ਕਰੂਗਾ ਤਾਂ ਸੁਸਾਇਟੀ ਵਿੱਚ ਕਿਓਸ ਹੋਊਗਾ। ਸਾਡੀ ਕਲੀਅਰ ਮੰਗ ਹੈ ਇਸ ਗੱਲ 'ਚ ਕਿ it is utter failure of the constitutional machinery, ਜਿਹੜੀ ਨੈਗਲੈਕਟ ਕਰਕੇ ਇੱਕ ਕੀਮਤੀ ਜਾਨ ਗਈ। ਦੂਸਰਾ, ਉਸ ਤੋਂ ਬਾਅਦ ਉਹਦੀ ਵਿਡੋ ਨੂੰ ਜਸਟਿਸ ਡਿਨਾਈ ਕੀਤਾ ਜਾ ਰਿਹਾ ਸਮੇਂ ਦੀ ਸਰਕਾਰ ਵੱਲੋਂ। ਮੈਂ ਪੋਲੀਟੀਕਲ ਪਾਰਟੀਆਂ ਨੂੰ ਵੀ ਇੱਕ ਬੇਨਤੀ ਕਰੂੰਗਾ ਕਿ ਇਹ ਮਸਲੇ ਪੋਲਿਟਿਕਸ ਖੇਡਣ ਲਈ ਬਹੁਤ ਹੋਰ ਫੀਲਡ ਹੁੰਦੇ ਨੇ, ਖੇਡੀ ਜਾ ਸਕਦੀ ਹੈ। ਇਹ ਬੜਾ ਇਮੋਸ਼ਨਲ ਤੇ ਸੈਂਸਿਟਿਵ ਇਸ਼ੂ ਹੈ ਜਿਹਦੇ ਵਿੱਚ ਬੜੇ ਡੂੰਘੇ ਰੀਪਰਕਸ਼ਨਸ ਨਿਕਲ ਸਕਦੇ ਆ। ਇਸ ਵਿੱਚੋਂ, ਇਸ ਦੁਖਾਂਤ ਵਿੱਚੋਂ ਕੋਈ ਆਪਣੀ ਲੀਡਰੀ ਲੱਭਣ ਦੀ ਕੋਸ਼ਿਸ਼ ਨਾ ਕਰੇ। akali dal ਉਸ ਵਿਡੋ ਦੇ ਨਾਲ ਪੂਰਨ ਤੌਰ ਤੇ ਸਪੋਰਟ ਕਰਦਾ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਉਸ ਮਰਨ ਵਾਲੇ ਦੀ ਵਿਧਵਾ ਇੱਕ ਆਈਏਐਸ ਆਫੀਸਰ ਜਸਟਿਸ ਡਿਮਾਂਡ ਕਰ ਰਹੀ ਹੈ, ਉਹਨੂੰ ਜਸਟਿਸ ਡਿਲੀਵਰ ਕਰਨਾ ਚਾਹੀਦਾ ਹੈ। ਤੇ ਪਾਰਟੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਸਟਿਸ ਤਾਂ ਡਿਲੀਵਰ ਕਰਨਾ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ। ਆਪਾਂ ਜਿਹੜਾ ਵੀ ਕੁਝ ਆਪਣੇ ਤਰੀਕੇ ਅਖਤਿਆਰਾਤ ਕਰਨੇ ਪ੍ਰੈਸ਼ਰਾਈਜ਼ ਕਰਨ ਲਈ, ਉਹ ਚੰਡੀਗੜ੍ਹ 'ਚ ਕਰੋ। ਜਿਹੜਾ ਤੁਸੀਂ ਬਾਹਰ ਜਾ ਕੇ ਇਹਨੂੰ ਪੋਲੀਟੀਕਲਾਈਜ਼ ਕਰਦੇ ਹੋ ਐਡੀ ਐਡੀ ਗੰਭੀਰ ਮਸਲੇ ਨੂੰ, ਗੱਲ ਇੱਕ ਛੋਟੀ ਨਹੀਂ ਗੀ। ਆਪਾਂ ਨੂੰ ਇੰਨਾ ਲੱਗਦਾ ਕਿ ਗੋਲੀ ਮਾਰ ਲਈ, ਜਿਹਦਾ ਸਭ ਕੁਝ ਹੀ ਖਤਮ ਹੋ ਗਿਆ। ਉਹਨਾਂ ਇਸ਼ੂਜ਼ ਨੂੰ ਅਬਵ ਪੋਲਿਟਿਕਸ ਉੱਠ ਕੇ ਸਾਨੂੰ ਜਸਟਿਸ ਮੰਗਣਾ ਚਾਹੀਦਾ ਹੈ ਤੇ ਸਿਸਟਮ ਦੇ ਫੇਲਰ ਦੇ ਕੀ ਕਾਰਨ ਹੈ, ਉਹਨਾਂ ਨੂੰ ਐਕਸਪਲੇਨ ਕਰਨਾ ਪਊਗਾ ਗਵਰਨਮੈਂਟ ਨੂੰ। ਐਂਡ ਮੈਂ ਇੱਕ ਗੱਲ ਦੀ ਗਵਰਨਮੈਂਟ ਨੂੰ ਵਾਰਨਿੰਗ ਦੇਣੀ ਚਾਹੁੰਦਾ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਬਹੁਤ ਲੰਬੀ ਡਿਲੇ ਦੇ ਰੀਪਰਕਸ਼ਨਸ ਬੜੇ ਸੀਰੀਅਸ ਤੇ ਬੜੇ ਹੀ ਅਨਐਕਸਪੈਕਟਡ ਹੁੰਦੇ ਆ। ਫਿਰ ਐ ਨਾ ਹੋਵੇ ਕਿ ਮੁੜ ਕੇ ਹੱਥੋਂ ਗੱਲ ਨਿਕਲ ਜਾਵੇ ਤੇ ਫਿਰ ਉਦੋਂ ਨਾਲੇ ਜਿਹੜੀ ਪੰਜਾਬੀ ਦੀ ਕਹਾਵਤ ਆ ਕਿ ਗੰਢੇ ਵੀ ਖਾਣ ਤੇ ਡੰਡੇ ਵੀ ਖਾਣ। It's better to act in the time and guilty should be brought to the book, ਤਾਂ ਕਿ ਉਸ ਮਰਨ ਵਾਲੇ ਵਿਅਕਤੀ ਦੀ ਵਾਈਫ ਨੂੰ ਘੱਟੋ ਘੱਟ ਇੱਕ ਕੰਸੋਲੇਸ਼ਨ ਹੋਵੇ ਕਿ ਉਹਨੇ ਆਪਣੇ ਘਰ ਵਾਲੇ ਦੀ ਪ੍ਰਤੀ ਇਨਸਾਫ ਦਿਵਾਉਣ ਵਿੱਚ ਉਹ ਸਫਲ ਰਹੀ ਹੈ। ਜਿਹੜੀ ਆਖਰੀ ਮੈਂ ਗੱਲ ਕਰਨੀ ਚਾਹੁੰਦਾ, ਮੈਂ ਸਿਰਫ ਸ਼ੁਰੂ ਕਰਕੇ ਆਪਣੀ ਗੱਲ ਮੁਕਾਊਂਗਾ, ਉਸ ਤੋਂ ਬਾਅਦ ਕਲੇਰ ਸਾਹਿਬ ਉਹਨੂੰ ਕਨਕਲੂਡ ਕਰਨਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਕੁਝ ਦਿਨ ਪਹਿਲਾਂ ਚੰਡੀਗੜ੍ਹ ਪੁਲਿਸ ਨੇ ਇੱਕ ਬੈਟਿੰਗ ਦੇ ਕੇਸ ਵਿੱਚ ਇੱਕ ਰਿੰਕੂ ਨਾਂ ਦੇ ਬੰਦੇ ਦੇ ਅਗੇਂਸਟ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਪਟਿਆਲੇ ਵਿੱਚ ਰੇਡ ਹੋਇਆ, ਉੱਥੋਂ 75 ਲੱਖ ਰੁਪਇਆ ਰਿਕਵਰ ਕੀਤਾ ਗਿਆ। ਫੇਰ ਜਿਹੜੀਆਂ ਚਰਚਾਵਾਂ ਚੱਲੀਆਂ, ਕਨਸੋਹਾਂ ਚੱਲੀਆਂ, ਜਿਹੜੀਆਂ ਸੂਤਰਾਂ ਤੋਂ ਖਬਰਾਂ ਆਉਣ ਲੱਗੀਆਂ, ਜਿਹੜੀਆਂ ਮੀਡੀਆ ਵਿੱਚ ਵੀ ਖਬਰਾਂ ਘੁੰਮੀਆਂ ਕਿ 10-12 ਪੰਜਾਬ ਦੇ ਸੀਨੀਅਰ ਅਫਸਰ ਵੀ ਇਸ ਵਿੱਚ ਇਨਵੋਲਵ ਹੋ ਸਕਦੇ ਆ।